ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ My lifestyle ਤੇ। ਉਮੀਦ ਕਰਦੇ ਹਾਂ ਕਿ ਸਾਰੇ ਹੀ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਆਪਾਂ ਬਿਲਕੁਲ ਠੀਕ ਹਾਂ। ਅੱਜ ਆਪਾਂ ਪਲਾਸਟਿਕ ਦੇ ਬਰਤਨ ਸਾਫ਼ ਕਰਕੇ ਦਿਖਾਉਣੇ ਆ ਤੁਹਾਨੂੰ ਵੀ ਆਪਾਂ ਕਿਹੋ ਜਿਹਾ ਕਲੀਨਰ ਬਣਾਈਏ ਜਿਹਦੇ ਨਾਲ ਆਪਣੇ ਸੌਖੇ ਹੀ ਪਲਾਸਟਿਕ ਦੇ ਬਰਤਨ ਨੇ ਜਿਹੜੇ ਸਾਫ਼ ਹੋ ਜਾਣ ਮਿੰਟਾਂ ਦੇ ਵਿੱਚ। ਉਹਦੇ ਲਈ ਆਪਾਂ ਕੀ ਕੀ ਕੁਝ ਲੈਣਾ ਉਹ ਤੁਹਾਨੂੰ ਦੱਸਦੇ ਹਾਂ। ਅਗਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਥੇ ਆਪਾਂ ਪਲਾਸਟਿਕ ਦੇ ਬਰਤਨ ਦੇ ਵਿੱਚ ਮਿੱਠਾ ਸੋਡਾ, ਜੋ ਕਿ ਬੇਕਿੰਗ ਪਾਊਡਰ ਕਹਿੰਦੇ ਆ, ਉਹ ਲਿਆ ਆਪਾਂ 1 ਤੋਂ 2 ਚਮਚ। ਅਤੇ ਨਾਲ ਹੀ ਆਪਾਂ ਨੇ ਹੋਰ ਕਿਹੜੀ ਕਿਹੜੀ ਚੀਜ਼ ਲੈਣੀ ਉਹ ਵੀ ਤੁਹਾਨੂੰ ਦੱਸਦੇ ਆ। ਇਸ ਦੇ ਨਾਲ ਆਪਣੇ ਪਲਾਸਟਿਕ ਦੇ ਬਰਤਨ ਬਹੁਤ ਹੀ ਕਲੀਨ ਹੋ ਜਾਣਗੇ। ਆਪਾਂ ਦੂਜੇ ਨੰਬਰ ਤੇ ਲਈ ਆ ਇਹ ਸਰਫ। ਅਤੇ ਇੱਥੇ ਇਸ ਤੋਂ ਬਾਅਦ ਆਪਾਂ ਨੇ 1 ਤੋਂ 2 ਇਹਦੇ ਵਿੱਚ ਨਿੰਬੂ ਨਿਚੋੜ ਲਏ। ਜੇਕਰ ਨਿੰਬੂ ਨਹੀਂ ਹੈਗੇ, ਤੁਸੀਂ ਇੱਥੇ ਵਾਈਟ ਸਿਰਕਾ ਲੈ ਸਕਦੇ ਹੋ, ਵਿਨੀਗਰ। ਅਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਆਪਣਾ ਕਲੀਨਰ ਆ ਜਿਹੜਾ ਬਹੁਤ ਹੀ ਵਧੀਆ ਕਲੀਨਰ ਤਿਆਰ ਹੋਊਗਾ, ਜਿਸ ਨੂੰ ਅਸੀਂ ਆਪਣੇ ਬਰਤਨਾਂ 'ਤੇ ਅਪਲਾਈ ਕਰਕੇ ਮਿੰਟਾਂ ਦੇ ਵਿੱਚ ਉਹਨਾਂ ਨੂੰ ਚਮਕਾ ਸਕਦੇ ਹਾਂ। ਬਹੁਤ ਹੀ ਆਪਣੇ ਪਲਾਸਟਿਕ ਦੇ ਬਰਤਨ ਨੇ ਜਿਹੜੇ ਬਿਨਾਂ ਮਿਹਨਤ ਤੋਂ ਸਾਫ਼ ਹੋ ਜਾਣਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਆ ਕਰੋ ਵੀ ਵੀਡੀਓ ਕਿਵੇਂ ਦੀ ਲੱਗੀ। ਲਓ ਜੀ, ਇਸ ਆਪਾਂ ਕਲੀਨਰ ਨੂੰ ਹੁਣ ਆਪਣੇ ਪਲਾਸਟਿਕ ਦੇ ਬਰਤਨਾਂ ਦੇ ਉੱਪਰ ਚੰਗੀ ਤਰ੍ਹਾਂ ਸੌਫਟਲੀ ਸੌਫਟਲੀ ਹੀ ਅਪਲਾਈ ਕਰ ਲਵਾਂਗੇ, ਜਿੱਥੇ ਆਪਾਂ ਨੂੰ ਕਿਸੇ ਤਰ੍ਹਾਂ ਦੇ ਰਗੜਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਲਓ ਜੀ, ਆਪਾਂ ਇਸ ਤਰ੍ਹਾਂ ਸਾਰਿਆਂ 'ਤੇ ਲਾ ਦੇਣਾ ਨਾ। ਬਸ ਇਹਨੂੰ ਲਾ ਕੇ ਆਪਾਂ ਸਿਰਫ 10 ਮਿੰਟ ਇਹਨਾਂ ਨੂੰ ਲਾ ਕੇ ਛੱਡ ਦੇਣਾ ਅਤੇ ਫਿਰ ਆਪਾਂ ਤੁਹਾਨੂੰ ਵਾਸ਼ ਕਰਕੇ ਦਿਖਾਵਾਂਗੇ ਵੀ ਆਪਣੇ ਜਿਹੜੇ ਪਲਾਸਟਿਕ ਦੇ ਬਰਤਨ ਨੇ ਕਿੰਨੇ ਉਹ ਸਾਫ਼ ਹੋ ਜਾਂਦੇ। ਇਸ ਤਰੀਕੇ ਦਾ ਕਲੀਨਰ ਬਣਾ ਕੇ ਤੁਸੀਂ ਕੋਈ ਵੀ ਬਰਤਨ ਆ ਜੋ ਪਲਾਸਟਿਕ ਦਾ, ਉਹਨੂੰ ਸਾਫ਼ ਕਰ ਸਕਦੇ ਹੋ, ਜਿਵੇਂ ਕਿ ਟੋਕਰੀਆਂ ਹੋ ਗਈਆਂ ਜਾਂ ਕੋਈ ਹੋਰ ਚੀਜ਼ਾਂ ਹੋ ਗਈਆਂ ਆਪਣੇ ਘਰ ਦੇ ਵਿੱਚ। ਗੰਦੇ ਤੋਂ ਗੰਦੇ ਪਲਾਸਟਿਕ ਦੇ ਬਰਤਨ ਇਹਦੇ ਨਾਲ ਬਹੁਤ ਹੀ ਸੋਹਣੇ ਸਾਫ਼ ਸੁਥਰੇ ਹੋ ਜਾਂਦੇ ਨੇ। ਲਓ ਜੀ, ਸਿਰਫ ਇਸ ਤਰੀਕੇ ਨਾਲ ਆਪਾਂ ਅਪਲਾਈ ਕਰਕੇ ਇਹਨੂੰ ਰੱਖ ਦਾਂਗੇ। ਆਪਾਂ ਆਪਣਾ ਮੱਗ ਵੀ ਇਸ ਤਰੀਕੇ ਨਾਲ ਹੀ ਸਾਫ਼ ਕਰ ਲੈਂਦੇ ਹਾਂ, ਜੋ ਕਿ ਬਹੁਤ ਹੀ ਵਧੀਆ ਹੋ ਜਾਣਗੇ ਧੋਣ ਤੋਂ ਬਾਅਦ। ਇਸ ਤਰੀਕੇ ਨਾਲ ਮਿੰਟਾਂ ਦੇ ਵਿੱਚ ਇਹ ਕਲੀਨਰ ਆਪਣਾ ਤਿਆਰ ਕਰੋ ਅਤੇ ਪਲਾਸਟਿਕ ਦੇ ਬਰਤਨਾਂ ਨੂੰ ਚਮਕਾ ਲਓ। ਬਹੁਤ ਹੀ ਵਧੀਆ ਆਪਣਾ ਇਹ ਕਲੀਨਰ ਆ। ਲਓ ਜੀ, ਹੁਣ ਆਪਾਂ ਤੁਹਾਨੂੰ ਧੋ ਕੇ ਦਿਖਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਮੱਗ ਆ ਅਤੇ ਆਪਣਾ ਸਟੂਲ ਆ, ਕਿੰਨੇ ਇਹਨਾਂ ਦੀ ਮੈਲ ਸੀਗੀ, ਉਹ ਸਾਫ਼ ਹੋ ਗਈ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ।
I hope ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ, ਜ਼ਰੂਰ ਦੱਸਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ, ਜਦ ਤੱਕ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।